ਆਲਾ ਸਿੰਘ ਪਟਿਆਲੇ ਦੇ ਰਾਜੇ ਦੀ ਗੱਲ ਸੁਣੋ। ਆਲਾ ਸਿੰਘ ਆਇਆ ਜਦੋਂ ਉਹਨੂੰ ਪੰਥ ਦੇ ਨਿਸ਼ਾਨ ਸਾਹਿਬ, ਜਿੱਥੇ ਖਾਲਸਾ ਪੰਥ ਦੀ ਛਾਉਣੀ ਸੀ, ਨਿਸ਼ਾਨ ਸਾਹਿਬ ਲੱਗਿਆ ਨਜ਼ਰ ਆਇਆ।
ਸੁਨਿਓ ਪੰਥ ਕੋ ਲੱਗਿਓ ਦੀਵਾਨ।
ਉੱਥੇ ਖਾਲਸੇ ਪੰਥ ਦਾ ਦੀਵਾਨ ਲੱਗਾ ਹੋਇਆ ਜਦੋਂ ਸੁਣਿਆ, ਦੇਖਿਆ,
ਹਾਥ ਜੋੜ ਕੇ ਸੀਸ ਝੁਕਾਇਓ।
ਹੱਥ ਜੋੜ ਕੇ ਆਲਾ ਸਿੰਘ ਨੇ ਦੂਰੋਂ ਹੀ ਸੀਸ ਝੁਕਾਇਆ ਦੀਵਾਨ ਵੱਲ। ਇਹ ਪੁਰਾਤਨ ਮਰਿਆਦਾ ਸੀ, ਜਦੋਂ ਖਾਲਸੇ ਦਾ ਦੀਵਾਨ ਜਾਂ ਖਾਲਸੇ ਦਾ ਨਿਸ਼ਾਨ ਸਾਹਿਬ ਨਜ਼ਰ ਆਉਂਦਾ ਸੀ, ਸਿੰਘ ਘੋੜੇ ਤੋਂ ਉਤਰ ਕੇ ਪੈਦਲ ਤੁਰਿਆ ਕਰਦੇ ਸਨ ਤੇ ਸਤਿਕਾਰ ਕਰਿਆ ਕਰਦੇ ਸਨ। ਘੋੜਾ ਛੱਡ ਕੇ ਪੈਦਲ ਆਇਆ ਹੈ ਬਾਬਾ ਆਲਾ ਸਿੰਘ ਪਟਿਆਲੇ ਦਾ ਰਾਜਾ। ਨਿਵ ਕੇ ਖਾਲਸੇ ਨੂੰ ਝੁਕ ਸਲਾਮ ਕਰਦਾ ਹੈ, ਨਮਸਕਾਰ ਕਰਦਾ ਹੈ, ਪੁਨਸ ਕਰਦਾ ਹੈ।
ਮਿਲੈ ਨਿਹੰਗ ਤਿਸ ਛੋਹੈ ਗੋਡੇ ਚਰਨ।
ਜਿਹੜੇ ਨਿਹੰਗ ਸਿੰਘ ਵਿਹੰਗਮ ਸਿੰਘ ਮਿਲਦੇ ਹਨ, ਉਹਨਾਂ ਨਿਹੰਗ ਸਿੰਘਾਂ ਦੇ ਗੋਡਿਆਂ ਨੂੰ ਹੱਥ ਲਾਉਂਦਾ, ਨਮਸਕਾਰ ਫਤਿਹ ਬੁਲਾਉਂਦਾ ਹੈ।
ਭਰ ਮੁੱਠੀ ਉਸ ਰੁਪਈਅਨ ਦੇਹ।
ਕੋਈ ਵੀ ਨਿਹੰਗ ਸਿੰਘ ਫੌਜ ਵਿਹੰਗਮ ਮਿਲਦਾ, ਇੱਕ ਮੁੱਠੀ ਭਰ ਕੇ ਰੁਪਈਆਂ ਦੀ ਬਿਨਾਂ ਗਿਣਿਆਂ ਸਿੰਘਾਂ ਨੂੰ ਅਰਦਾਸੇ ਕਰਾਂਦਾ ਹੈ।
ਕਰਵਾਏ ਅਰਦਾਸ ਔਰ ਖੁਸ਼ੀਆਂ ਲੇਹ।
ਸਿੰਘਾਂ ਨੂੰ ਮਾਇਆ ਅਰਦਾਸ ਕਰਾ ਕੇ ਮਹਾਰਾਜਾ ਆਲਾ ਸਿੰਘ ਖੁਸ਼ੀਆਂ ਲੈ ਰਿਹਾ ਹੈ। ਖਾਲਸੇ ਪੰਥ ਦੀ ਭਾਵਨਾ ਬੜੀ ਰੱਖਦਾ ਸੀ ਰਾਜਾ, ਕਿਉਂਕਿ ਇਹਦੇ ਵੱਡੇ ਵਡੇਰੇ ਬਾਬਾ ਫੂਲ ਸਾਹਿਬ ਜੀ ਨੇ ਸਤਿਗੁਰੂ ਹਰਿਰਾਏ ਸਾਹਿਬ ਜੀ ਮਹਾਰਾਜ ਤੋਂ ਬਖਸ਼ਿਸ਼ ਪ੍ਰਾਪਤ ਕੀਤੀ ਸੀ। ਫਿਰ ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜਦੋਂ ਸਾਬੋ ਕੀ ਤਲਵੰਡੀ ਬਿਰਾਜੇ ਹੋਏ ਸਨ, ਤਾਂ ਇਹਨਾਂ ਦੇ ਵੱਡੇ ਰਾਮ ਸਿੰਘ ਤਰਲੋਕ ਸਿੰਘ ਨੇ ਅੰਮ੍ਰਿਤ ਖੰਡੇ ਦਾ ਛਕ ਕੇ ਸਿੱਖੀ ਧਾਰਨ ਕੀਤੀ ਸੀ। ਉਹਨਾਂ ਦੇ ਅੱਗੋਂ ਉਹਨਾਂ ਦਾ ਹੀ ਪੁੱਤਰ ਪੋਤਰਾ ਆਲਾ ਸਿੰਘ ਖਾਲਸੇ ਦੇ ਨਾਲ ਬੜਾ ਹੀ ਪਿਆਰ ਰੱਖਦਾ ਸੀ। ਜਦੋਂ ਬੁੱਢਾ ਦਲ ਠੀਕਰੀਵਾਲ ਆਇਆ ਸੀ ਬਰਨਾਲੇ ਦੇ ਲਾਗੇ, ਉੱਥੇ ਬਾਬੇ ਆਲਾ ਸਿੰਘ ਨੇ ਜਸ ਬਾਬੇ ਜੱਸਾ ਸਿੰਘ ਦੇ ਕੋਲੋਂ ਖੰਡੇ ਬਾਟੇ ਦਾ ਅੰਮ੍ਰਿਤ ਛਕ ਕੇ ਸਿੱਖੀ ਧਾਰਨ ਕੀਤੀ ਸੀ। ਸੋ ਇਸ ਕਰਕੇ ਬਾਬਾ ਆਲਾ ਸਿੰਘ ਜੀ ਪੰਥ ਦੀ ਮਰਯਾਦਾ ਨੂੰ ਚੰਗੀ ਤਰ੍ਹਾਂ ਸਮਝਦੇ ਹਨ। ਵਿਹੰਗਮ ਨਿਹੰਗ ਸਿੰਘਾਂ ਨੂੰ ਮਾਇਆ ਦੇ ਗੱਫੇ ਦੇ ਕੇ ਖੁਸ਼ੀਆਂ ਲੈ ਰਹੇ ਹਨ। ਜੇ ਕਿਸੇ ਨਿਹੰਗ ਸਿੰਘ ਦਾ ਘੋੜਾ ਮਰ ਗਿਆ ਹੋਵੇ, ਸ਼ਹੀਦ ਹੋ ਗਿਆ ਹੋਵੇ ਜੰਗ ਵਿੱਚ, ਜਾਂ ਬੁੱਢਾ ਘੋੜਾ ਹੋਵੇ ਕਿਸੇ ਦਾ, ਉਹਨੂੰ ਨਵਾਂ ਘੋੜਾ ਆਲਾ ਸਿੰਘ ਦਿੰਦਾ ਹੈ। ਆਲਾ ਸਿੰਘ ਦੇਖਦਾ ਕਿਸੇ ਸਿੰਘ ਦਾ ਘੋੜਾ ਨਹੀਂ ਤੇ ਉਹਨੂੰ ਕਹਿੰਦਾ, ਬਾਬਾ ਜੀ ਤੁਹਾਡਾ ਘੋੜਾ ਕਿਵੇਂ ਆ? ਉਹ ਕਹਿੰਦੇ ਚੜ੍ਹਾਈ ਕਰ ਗਿਆ, ਲਓ ਨਵਾਂ ਘੋੜਾ। ਉਹਨੂੰ ਨਵਾਂ ਘੋੜਾ ਦਿੰਦਾ ਹੈ। ਜੇ ਕਿਸੇ ਸਿੰਘ ਦੇ ਚੋਲਾ ਕੋਈ ਨਹੀਂ, ਉਹਨੂੰ ਚੋਲਾ। ਜੇ ਕਿਸੇ ਕੋਲ ਦਸਤਾਰ ਦਮਾਲਾ ਨਹੀਂ, ਉਹਨੂੰ ਦਮਾਲੇ ਦਿੰਦਾ ਹੈ ਮਹਾਰਾਜਾ ਆਲਾ ਸਿੰਘ। ਕਿਸੇ ਨੂੰ ਨਗਦ ਮਾਇਆ ਦੇ ਦਿੰਦਾ ਤੇ ਕਿਸੇ ਨੂੰ ਟੋਂਬੂ ਲੈ ਕੇ, ਜ਼ਿਆਦਾ ਮਾਇਆ ਦੇਣੀ ਹੋਵੇ ਨਾ, ਕਿਸੇ ਨੂੰ ਲੋੜ ਹੋਵੇ ਵੀ ਮੈਨੂੰ ਮਾਇਆ ਚਾਹੀਦੀ ਹੈ, ਤੇ ਉਹ ਹੁੰਡੀ ਕਰ ਦਿੰਦਾ ਵੀ ਜਾਓ ਬਾਬਾ ਜੀ ਆ ਲਓ ਮਾਇਆ, ਤੁਸੀਂ ਆਪਣਾ ਕੋਈ ਕੰਮ, ਕਿਸੇ ਨੇ ਆਪਣੀ ਬੇਟੀ ਦਾ ਵਿਆਹ ਕਰਨਾ ਹੋਵੇ ਜਾਂ ਕਿਸੇ ਸਿੰਘ ਦਾ ਕੋਈ ਹੋਰ ਕਾਰਜ ਮਾਇਆ ਨਾਲ ਚੱਲਣ ਵਾਲਾ ਹੋਵੇ, ਉਹਨੂੰ ਸਮਝੋ ਜਿਵੇਂ ਅੱਜ ਕੱਲ੍ਹ ਚੈੱਕ ਬਣਾ ਦਿੰਦੇ ਆ, ਉਦੋਂ ਉਹਨੂੰ ਟੋਂਬੂ ਕਹਿੰਦੇ ਸਨ। ਟੋਂਬੂ ਭਰ ਦਿੰਦਾ ਹੈ, ਹੁੰਡੀ ਕਰ ਦਿੰਦਾ ਹੈ ਤੇ ਕਿਸੇ ਨੂੰ ਨਗਦ ਮਾਇਆ ਅਰਦਾਸੇ ਕਰਾਂਦਾ ਹੈ।
ਅੱਗੇ ਆਇਓ ਦੀਵਾਨ ਸੁਨੇਰੈ।
ਅੱਗੇ ਖਾਲਸੇ ਦਾ ਦੀਵਾਨ, ਜਿੱਥੇ ਸਿੰਘਾਂ ਦਾ ਦੀਵਾਨ ਲੱਗਾ ਹੋਇਆ ਸੀ, ਪੰਥ ਖਾਲਸਾ ਸਾਰੀਆਂ ਜਥੇਬੰਦੀਆਂ ਸਿੰਘਾਂ ਦੀਆਂ ਬੈਠੀਆਂ ਸਨ। ਉੱਥੇ ਮਹਾਰਾਜਾ ਆਲਾ ਸਿੰਘ ਪਟਿਆਲਾ ਪਤੀ ਆ ਗਿਆ।
ਪਗ ਤੇ ਲਾਹੇ ਜੋੜੋ ਤਹਿ ਗੇਰੇ।
ਮਹਾਰਾਜੇ ਆਲਾ ਸਿੰਘ ਨੇ ਖਾਲਸੇ ਦੇ ਦੀਵਾਨ 'ਚ ਵੜਨ ਤੋਂ ਪਹਿਲਾਂ ਪੈਰਾਂ 'ਚੋਂ ਜੋੜੇ ਲਾਹ ਕੇ ਪਰੇ ਰੱਖ ਦਿੱਤੇ।
ਦੋਹਰਾ ਢੁਕ ਢੁਕ ਕੁਨ ਸੋ ਬਹੁ ਕਰੈ, ਸੋ ਪਹੁੰਚਿਓ ਪੰਥ ਹਜੂਰ।
ਸਿੰਘਾਂ ਨੂੰ ਝੁਕ ਝੁਕ ਕੇ ਫਤਿਹ ਗਜਾਂਦਾ ਹੈ, ਸਾਰੇ ਖਾਲਸੇ ਨੂੰ ਗੁਰੂ ਦਾ ਰੂਪ ਸਮਝ ਕੇ, ਕਿਉਂਕਿ ਪੰਥ ਖਾਲਸਾ ਮਹਾਰਾਜ ਦਾ ਰੂਪ ਹੈ। ਸਿੰਘ ਪੰਚਨ ਮੈਂ ਮੇਰੋ ਵਾਸਾ, ਮਹਾਰਾਜ ਨੇ ਆਪਣੇ ਖਾਲਸੇ 'ਚ ਵਾਸਾ ਕੀਤਾ। ਖਾਲਸਾ ਮੇਰੋ ਰੂਪ ਹੈ ਖਾਸ, ਖਾਲਸੇ ਮੈਂ ਹੂੰ ਕਰੋ ਨਿਵਾਸ। ਝੁਕ ਝੁਕ ਕੇ ਪੰਥ ਨੂੰ ਫਤਿਹ ਗਜਾਂਦਾ, ਗੁਰੂ ਦਾ ਰੂਪ ਸਮਝ ਕੇ ਮਹਾਰਾਜਾ ਆਲਾ ਸਿੰਘ ਸਿੰਘਾਂ ਦੇ ਦੀਵਾਨ 'ਚ ਆਇਆ ਹੈ।
ਹਾਥ ਜੋੜ ਸਿਰ ਪਗ ਧਰੇ, ਗੁਰ ਫਤਿਹ ਬੋਲਿਓ ਮੁਖ ਪੂਰ।
ਸਾਧ ਸੰਗਤ ਜੀ ਹੱਥ ਜੋੜ ਕੇ ਸਮੂਹ ਖਾਲਸੇ ਨੂੰ ਗੁਰੂ ਕੀ ਫਤਿਹ, ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬੁਲਾਈ ਹੈ ਤੇ ਨਮਸਕਾਰ ਸਤਿਗੁਰੂ ਜੀ ਦੇ ਸਰੂਪ ਨੂੰ ਕਰਕੇ ਬੈਠ ਗਿਆ ਹੈ।
ਔਰ ਆਲੇ ਸਿੰਘ ਦੇਗੇ ਧਰਵਾਏ।
ਫਿਰ ਮਹਾਰਾਜੇ ਆਲਾ ਸਿੰਘ ਨੇ ਵੱਡੇ ਵੱਡੇ ਦੇਗੇ ਧਰਵਾ ਦਿੱਤੇ, ਲੰਗਰ ਪੱਕਣ ਲਾ ਦਿੱਤਾ।
ਇਕੋਤਰ ਸੋ ਹੁਤ ਕੜਾਹ ਪਰਵਾਏ।
ਇੱਕ ਸੌ ਇੱਕ ਕੜਾਹੇ, ਵੱਡੇ ਵੱਡੇ ਇੱਕ ਸੌ ਇੱਕ ਕੜਾਹੇ ਕੜਾਹ ਪ੍ਰਸ਼ਾਦ ਦੇ, ਫੌਜਾਂ ਬੜੀਆਂ ਸਨ ਤੇ ਪੁਰਾਣੇ ਬਜ਼ੁਰਗ ਜਿਹੜੇ ਸਨ ਕੜਾਹ ਪ੍ਰਸ਼ਾਦ ਛਕਦੇ ਵੀ ਬੜਾ ਸਨ। ਇਹ ਤਾਂ ਆਪਣੇ ਦੇਖਦਿਆਂ ਦੇਖਦਿਆਂ ਦੀ ਗੱਲ ਹੈ ਬਈ ਹੁਣ ਸਵਾਇਆ ਗੱਫਾ ਕਰਨ ਲੱਗ ਪਏ ਆਪਾਂ ਸਾਰੇ ਹੀ, ਨਹੀਂ ਤਾਂ ਛੋਟੇ ਹੁੰਦੇ ਤੇ ਆਪਾਂ ਵੀ ਦੋ ਵਾਰੀ ਦਰੀ ਤੇ ਹੱਥ ਮਾਰ ਕੇ ਤੇ ਫਿਰ ਬਾਬੇ ਅੱਗੇ ਕਰ ਦੇਣਾ, ਬਾਬਾ ਜੀ ਦਿਓ ਗੱਫਾ, ਦੇਗ ਬਣਦੀ ਬੜੀ ਸਵਾਦ ਸੀਗੀ। ਤੇ ਉਸ ਤੋਂ ਜਿਹੜੇ ਸਾਡੇ ਤੋਂ ਵੱਡੇ ਹੋਣਗੇ ਕਦੀ ਬਜ਼ੁਰਗ ਉਹਨਾਂ ਦੇ ਸੁਣਦੇ ਆ ਵੀ ਕੋਈ ਧੜੀ ਧੜੀ ਪ੍ਰਸ਼ਾਦ ਕੱਲਾ ਕੱਲਾ ਖਾ ਜਾਂਦਾ ਸੀ, ਖੁਸ਼ ਹੁੰਦੇ ਸੀ ਕੜਾਹ ਖਾ ਕੇ। ਤੋ ਕੜਾਹ ਪ੍ਰਸ਼ਾਦ ਛਕਣਾ ਸਿੰਘਾਂ ਨੇ, ਇੱਕ ਸੌ ਇੱਕ ਕੜਾਇਆ, ਵੱਡੇ ਵੱਡੇ ਕੜਾਹੇ ਇੱਕ ਸੌ ਇੱਕ ਮਹਾਰਾਜਾ ਆਲਾ ਸਿੰਘ ਨੇ ਦੇਗਾਂ ਦੇ ਤਿਆਰ ਕਰਵਾਏ।
ਨਿਹੰਗ ਗੁਰਬਖਸ਼ ਸਿੰਘ ਦਏ ਸੌਂਪਾਏ।
ਬਾਬੇ ਗੁਰਬਖਸ਼ ਸਿੰਘ ਜੀ ਨਿਹੰਗ ਸਿੰਘ ਉਦੋਂ ਜਿਉਂਦੇ ਸਨ। ਪਿਛਲੀ ਗੱਲ ਸੁਣਾ ਰਹੇ ਆ ਨਾ, ਮਹਾਰਾਜਾ ਆਲਾ ਸਿੰਘ ਦੀ ਸ਼ਹੀਦੀ ਬਾਬੇ ਗੁਰਬਖਸ਼ ਸਿੰਘ ਦੇ ਬਾਬਾ ਦੀਪ ਸਿੰਘ ਦੇ ਹੋਣ ਦੇ ਸਮੇਂ ਦੀ ਇਹ ਗੱਲ ਹੈ। ਸੋ ਪਿਛਲੀ ਵਾਰ ਤਾਂ ਦੱਸ ਰਹੇ ਨੇ, ਕਹਿੰਦੇ ਨਿਹੰਗ ਗੁਰਬਖਸ਼ ਸਿੰਘ ਜੀ ਨੂੰ ਸਾਰੀਆਂ ਦੇਗਾਂ ਸੰਭਾਲ ਦਿੱਤੀਆਂ ਵੀ ਤੁਸੀਂ ਸਿੰਘਾਂ ਨੂੰ ਛਕਾਣੀਆਂ ਹਨ।
ਵਹਿ ਦਿਓਗ ਡੇਰਨ ਆਪੇ ਕਲਾਏ।
ਕਿ ਨਿਹੰਗ ਗੁਰਬਖਸ਼ ਸਿੰਘ ਸਾਰਿਆਂ ਡੇਰਿਆਂ ਵਿੱਚ ਕੜਾਹੇ ਭਰ ਭਰ ਕੇ ਦੇਗਾਂ ਦੇ ਭੇਜ ਦੇਗਾ। ਉਹਦੀ ਜ਼ਿੰਮੇਵਾਰੀ, ਉਹਨੂੰ ਪਤਾ ਹੈ ਵੀ ਕਿਹੜੀ ਫੌਜ ਕੋਲ ਕਿੰਨੇ ਸਿੰਘ ਹਨ, ਕਿਹੜੀ ਮਿਸਲ 'ਚ ਕਿੰਨੀ ਫੌਜ ਹੈ, ਕਿੰਨੇ ਕੁ ਉੱਥੇ ਘੋੜੇ ਹਨ, ਕਿੰਨੇ ਜਵਾਨ ਹਨ, ਉਹਨਾਂ ਦੀ ਰਸਤ ਬਸਤ ਬਾਬਾ ਗੁਰਬਖਸ਼ ਸਿੰਘ ਜੀ ਭੇਜ ਦੇਣਗੇ।
ਬਹੁਤ ਘੋੜੇ ਤਹਿ ਦਏ ਖੜਾਏ।
ਔਰ ਰਾਜੇ ਨੇ ਘੋੜੇ ਵੀ ਸਿੰਘਾਂ ਨੂੰ ਬੜੇ ਲਿਆ ਕੇ ਨਵੇਂ ਅਰਦਾਸੇ ਕਰਾ ਦਿੱਤੇ।
ਝੰਡੇ ਦਏ ਜੱਸਾ ਸਿੰਘ ਲਾਏ।
ਔਰ ਬਾਬੇ ਜੱਸਾ ਸਿੰਘ ਜੀ ਆਹਲੂਵਾਲੀਏ ਦੇ ਨਿਸ਼ਾਨ ਸਾਹਿਬਾਂ ਦੇ ਚੋਲੇ ਵੀ ਨਵੇਂ ਬਣਾ ਕੇ ਦਿੱਤੇ ਰਾਜੇ ਨੇ ਵੀ ਸਿੰਘਾਂ ਦੇ ਨਿਸ਼ਾਨ ਬੜੇ ਸੋਹਣੇ ਚਮਕਣੇ ਚਾਹੀਦੇ ਹਨ। ਜਿਹੜੇ ਮਹਾਰਾਜ ਦੇ ਭੁਜੰਗੀ ਸੋਢੀ ਬੇਦੀ ਸਾਹਿਬਜ਼ਾਦੇ ਧੰਨ ਗੁਰੂ ਨਾਨਕ ਦੇਵ ਜੀ ਦੀ ਜੋ ਅੰਸ਼ ਬੰਸ ਹੈ ਉਹ ਬੇਦੀ ਜਿਹੜੇ ਗੁਰੂ ਰਾਮਦਾਸ ਜੀ ਮਹਾਰਾਜ ਦੀ ਅੰਸ਼ ਬੰਸ ਵਿੱਚੋਂ ਸਨ। ਗੁਰੂ ਅੰਗਦ ਦੇਵ ਜੀ ਦੀ ਅੰਸ਼ ਬੰਸ ਚੋਂ ਤਰੇਹਠ ਸਾਹਿਬਜ਼ਾਦੇ, ਔਰ ਸਤਿਗੁਰੂ ਅਮਰਦਾਸ ਜੀ ਦੀ ਅੰਸ਼ ਬੰਸ ਭੱਲੇ ਸਾਹਿਬਜ਼ਾਦੇ, ਇਹਨਾਂ ਦਾ ਸਤਿਕਾਰ ਪੰਥ ਵਿੱਚ ਬਹੁਤ ਜ਼ਿਆਦਾ ਹੁੰਦਾ ਸੀ ਗੁਰੂ ਅੰਸ਼ ਹੋਣ ਕਰਕੇ। ਹਾਂਜੀ।
ਦਏ ਘੋੜੇ ਉਨ ਮੰਗਾਏ ਸੋ ਚੰਗੇ।
ਉਹਨਾਂ ਨੂੰ ਚੰਗੇ ਚੰਗੇ ਘੋੜੇ ਮਹਾਰਾਜੇ ਆਲਾ ਸਿੰਘ ਨੇ ਅਰਦਾਸ ਕਰਾਏ ਸਨ ਵੀ ਇਹ ਗੁਰੂਆਂ ਦੀ ਅੰਸ਼ ਬੰਸ ਹੈ। ਸਰਦਾਰ ਚੈਨ ਸਿੰਘ ਇੱਕ ਭੁਝੰਗੀ ਸਾਹਿਬ, ਬਹੁਤ ਯੋਧਾ।
ਦਈ ਉਸੈ ਘੋੜੀ ਚੁਨ ਚੰਗੀ।
ਚੈਨ ਸਿੰਘ ਨੂੰ ਬੜੀ ਚੰਗੀ ਚੋਣਵੀਂ ਸੋਹਣੀ ਘੋੜੀ ਭੇਟਾ ਕੀਤੀ ਰਾਜੇ ਆਲਾ ਸਿੰਘ ਨੇ।
ਦੋਹਰਾ ਹੁਤੋ ਰੰਗ ਰੇਟੋ ਚੂਹੜੋ ਕਹਿ ਬੀਰੂ ਸਿੰਘ
ਰੰਗਰੇਟਿਆਂ ਚੋਂ, ਜਿਨ੍ਹਾਂ ਨੂੰ ਆਪ ਲੋਕ ਮਜ਼੍ਹਬੀ ਕਹਿ ਦਿੰਦੇ ਆ, ਉਹਨਾਂ ਵਿੱਚੋਂ ਮਜ਼੍ਹਬੀਆਂ ਸਿੰਘਾਂ ਚੋਂ ਇੱਕ ਰੰਗਰੇਟਾ, ਉਹਦਾ ਨਾਮ ਸੀ ਬਾਬਾ ਵੀਰ ਸਿੰਘ।
ਚੌਪਈ ਪਹਿਲੋਂ ਘੋੜੋ ਉਸੈ ਫੜਵਾਇਓ।
ਪਹਿਲਾ ਘੋੜਾ ਆਲਾ ਸਿੰਘ ਨੇ ਉਹਨੂੰ ਦਿੱਤਾ। ਪਹਿਲਾ ਘੋੜਾ ਉਸ ਮਜ਼੍ਹਬੀ ਜਥੇਦਾਰ ਬਾਬਾ ਵੀਰ ਸਿੰਘ ਨੂੰ ਮਹਾਰਾਜਾ ਆਲਾ ਸਿੰਘ ਨੇ ਅਰਦਾਸੇ ਕਰਾਇਆ ਹੈ। ਪਹਿਲਾ ਘੋੜਾ ਵੀਰ ਸਿੰਘ ਨੂੰ ਦਿੱਤਾ, ਉਹਦੇ ਫੌਜ ਦੇ ਘੋੜੇ ਵੰਡੇ ਤੇ ਬਾਕੀ ਦੂਸਰੀਆਂ ਜਥੇਬੰਦੀਆਂ ਨੂੰ, ਬੁੱਢੇ ਦਲ ਨੂੰ, ਤਰਨੇ ਦਲ ਨੂੰ, ਮਿਸਲਾਂ ਨੂੰ, ਸਾਰੀਆਂ ਨੂੰ ਬਾਅਦ ਵਿੱਚ ਘੋੜੇ ਦਿੱਤੇ ਆਲਾ ਸਿੰਘ ਨੇ।